ਕਿ ਸ਼ਿਵ ਸੈਨਾ ਦੇ ਇੱਕ ਆਗੂ ਸੰਦੀਪ ਥਾਪਰ ਕਰਕੇ ਇੱਕ ਬੜੀ ਚਰਚਾ ਚੱਲੀ ਪੰਜਾਬ 'ਚ। ਹੁਣ ਇੱਕ ਨਵਾਂ ਇੱਕ ਆਗੂ ਉੱਠਿਆ, ਕਹਿੰਦੇ ਉਹਨੇ ਕੀਤਾ ਇੱਕ ਕਤਲ ਜਿਹੜਾ ਨਾਮਜ਼ਦ ਕਰ ਲਿਆ ਗਿਆ ਉਸ ਦੇ ਵਿੱਚ। ਉਸ ਦੇ ਬਾਰੇ ਹੁਣ ਸ਼ਿਵ ਸੈਨਾ ਦੇ ਆਗੂ ਜਿਹੜੇ 25-30 ਇਕੱਠੇ ਹੋਏ ਫਿਰਦੇ ਸੀ, ਉਹਨਾਂ ਦੀ ਇੱਕ ਵੀ ਬਿਆਨ ਟਿੱਪਣੀ ਨਹੀਂ ਆਈ ਕਿ ਜਦੋਂ ਸ਼ਿਵ ਸੈਨਾ ਦੇ ਆਗੂ ਤੇ ਉਹਨਾਂ ਦੀਆਂ ਕੀਤੀਆਂ ਆਪਣੀਆਂ ਕਰਤੂਤਾਂ ਕਰਕੇ ਹਮਲਾ ਹੋ ਜੇ, ਜਿਹੜਾ ਕਿ ਗਲਤ ਵੀ ਹੈ ਕਾਨੂੰਨ ਦੀ ਨਜ਼ਰ 'ਚ, ਆਪਾਂ ਵੀ ਉਹਨੂੰ ਗਲਤ ਕਿਹਾ, ਪਰ ਉਦੋਂ ਬੜਾ ਰੌਲਾ ਪੈਂਦਾ। ਪਰ ਹੁਣ ਜਦੋਂ ਸ਼ਿਵ ਸੈਨਾ ਦਾ ਆਗੂ ਖੁਦ ਇੱਕ ਨੌਜਵਾਨ ਨੂੰ ਮਾਰ ਦੇਵੇ ਜਾਂ ਉਸ ਦੇ ਉੱਤੇ ਦੋਸ਼ ਲੱਗ ਜਾਣ ਕਤਲ ਦੇ, ਫਿਰ ਇਸ ਦੇ ਉੱਤੇ ਕਿਉਂ ਨਹੀਂ ਬੋਲਦਾ ਕੋਈ?
ਇਹ ਵੀ ਹੈ, ਹੁਣ ਕਾਨੂੰਨ ਵਿਵਸਥਾ ਨਹੀਂ ਵਿਗੜੀ। ਹੁਣ ਕੀ ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਪਤਾ ਲੈਣ ਜਾਣਗੇ, ਉਸ ਪੀੜਤ ਪਰਿਵਾਰ ਦਾ ਨਾਲ ਦੁੱਖ ਸਾਂਝਾ ਕਰਨ ਜਾਣਗੇ? ਕਿਉਂਕਿ ਇਹ ਇੱਕ 21 ਸਾਲ ਦਾ ਮੁੰਡਾ harvinder singh, ਜਿਹੜਾ ਸਲੂਨ ਦਾ ਕੰਮ ਕਰਦਾ, ਜਿਹੜਾ ਨਾਈ ਦੀ ਦੁਕਾਨ ਚਲਾ ਰਿਹਾ ਸੀ, ਉਹਨੂੰ ਰਾਤ ਇਹਨਾਂ ਨੇ ਘੇਰ ਕੇ ਮਾਰਿਆ। ਘੇਰਾ ਪੂਰੀ ਉਹਦੀ ਕੀਤੀ ਗਈ, ਰੇਕੀ ਕੀਤੀ ਗਈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ, ਭਜਾ ਭਜਾ ਕੇ ਕੁੱਟਿਆ ਗਿਆ। ਉਹ ਆਪਣੀ ਜਾਨ ਬਚਾਉਣ ਦੀ ਖਾਤਰ ਕਿਸੇ ਹੋਰ ਘਰ ਦੇ ਵਿੱਚ ਵੜ ਗਿਆ। ਉਸ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਬੰਦਾ ਕੁੱਟਿਆ ਤੇ ਉਹ ਮੁੰਡਾ 21 ਸਾਲ ਦਾ ਮਾਰ ਦਿੱਤਾ। ਹਾਲਾਂਕਿ ਕਹਿੰਦੇ ਇਹਨਾਂ ਦੀ ਲੜਾਈ ਹੀ, ਪਰ ਬੰਦੇ ਦਾ ਕਤਲ ਹੀ ਕਰ ਦੇਣਾ ਹੈਗਾ। ਔਰ ਇਹ ਸ਼ਿਵ ਸੈਨਾ ਪੰਜਾਬ ਦਾ ਸੂਬਾ ਪ੍ਰਧਾਨ ਆ, ਜਿਹਨੇ ਸ਼ਰੇਆਮ ਬੰਦਾ ਵੱਢ ਦਿੱਤਾ ਹੈਗਾ। ਇਸ ਦਾ ਨਾਮ ਹੈਗਾ ਵਾ, ਸ਼ਿਵ ਸੈਨਾ ਪੰਜਾਬ ਦਾ ਲੀਡਰ ਆ pankaj chopra, ਉਹਦੀ ਘਰਵਾਲੀ ਸੀਮਾ, ਭਰਾ ਪਵਨ ਚੋਪੜਾ ਤੇ ਨਾਲ ਹੋਰ ਜਿਹੜੇ ਨੇ ਅਮਨਜੋਤ, ਗਗਨ ਭੁੱਲਰ ਤੇ ਸੰਦੀਪ। ਇਹ ਇਹਨਾਂ ਦੋਸ਼ੀਆਂ ਦੀ ਪਛਾਣ ਹੋਈ ਆ। ਹੁਣ ਇੱਕ 21 ਸਾਲ ਦਾ ਮੁੰਡਾ ਮਾਰ ਦੇਣਾ ਤੁਸੀਂ, ਭਜਾ ਭਜਾ ਕੇ ਕੁੱਟਿਆ, ਤੇ ਹੁਣ ਕਾਨੂੰਨ ਵਿਵਸਥਾ ਨਹੀਂ ਵਿਗੜਦੀ? ਹੁਣ BJP ਵਾਲਿਆਂ ਨੂੰ ਕੀ ਸੱਪ ਸੁੰਘ ਗਿਆ ਹੋਊਗਾ ਲੀਡਰਾਂ ਨੂੰ? ਹੁਣ ਕਾਨੂੰਨ ਹੁਣ ਹੀ ਨਹੀਂ ਆ। ਇਹ ਮਤਲਬ ਹੈ ਕਿ ਸ਼ਿਵ ਸੈਨਾ ਵਾਲੇ ਲੀਡਰ, ਕਿਉਂਕਿ ਇੱਕ ਬੰਦੇ ਦੀ ਬਦਮਾਸ਼ੀ ਦੇਖੋ ਨਾ ਸ਼ਿਵ ਸੈਨਾ ਲੀਡਰ ਦੀ, ਕਿ ਉਹਦੀ ਕਿੰਨੀ ਤੂਤੀ ਬੋਲਦੀ ਆ, ਸ਼ਰੇਆਮ ਬੰਦਾ ਵੱਢ ਦਿੱਤਾ ਹੈਗਾ। ਉਹ ਪੰਜਾਬ ਸ਼ਿਵ ਸੈਨਾ ਦਾ ਲੀਡਰ ਪੰਜਾਬ ਦਾ, ਉਹਦੀ ਦੇਖੋ ਕਿੰਨੀ ਤੂਤੀ ਬੋਲਦੀ। ਔਰ ਇਸ ਮਸਲੇ ਦੇ ਵਿੱਚ ਹਾਲਾਂਕਿ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਪਰ ਇਹ ਦੇਖੋ ਕਿ ਇਹ ਲੋਕਾਂ ਦਾ ਹਾਲ ਦੇਖੋ। ਤੇ ਜੇ ਕਿਤੇ ਸ਼ਿਵ ਸੈਨਾ ਦੇ ਲੀਡਰ ਨੂੰ ਕਿਤੇ ਚੱਲਦੇ ਫਿਰਦੇ ਆਪ ਹੀ ਕਿਤੇ ਕੰਡਾ ਚੁੱਭ ਜੇ ਨਾ ਪੈਰ ਤੇ, ਤੇ ਕਹਿ ਦਿੰਦੇ ਕਾਨੂੰਨ ਵਿਵਸਥਾ ਵਿਗੜ ਗਈ ਹੈਗੀ ਜੀ, ਇਸ ਕਿਸੇ ਦਾ ਹਮਲਾ, ਕਿਸੇ ਨੇ ਸਾਡੇ ਤੇ ਹਮਲਾ ਕੀਤਾ। ਹੁਣ ਇਹ ਹਮਲਾ ਨਹੀਂ ਹੈਗਾ ਕੀ ਹੁਣ ਪੰਜਾਬ ਦੇ BJP leader ਜਾਂ ਜਿਹੜੇ ਜਿਹੜੇ 28 ਜਾਣੇ ਕੱਲ੍ਹ ਇਕੱਠੇ ਹੋਏ ਸੀ, ਜਿਹੜੇ ਕਹਿੰਦੇ ਅਸੀਂ ਜਾਗੋ ਕੱਢਣੀ, ਉਹ ਇਸ ਪੀੜਤ ਜਿਨ੍ਹਾਂ ਦਾ ਪੁੱਤ ਮਾਰ ਦਿੱਤਾ ਤੁਹਾਡੇ ਇੱਕ ਲੀਡਰ ਨੇ, ਉਹਦੇ ਘਰ ਜਾਣਗੇ, ਉਹਦਾ ਅਫਸੋਸ ਕਰਨਗੇ? ਇਹ ਆਪਣੇ ਆਪ 'ਚ ਹੁਣ ਪੁਲਿਸ ਨੇ ਚਾਹੇ ਬੰਦੇ ਫੜੇ, ਲੇਕਿਨ 21 ਸਾਲ ਦਾ ਮੁੰਡਾ ਭਜਾ ਭਜਾ ਕੇ ਮਾਰਿਆ ਜਿਹਦਾ ਨਾਂ, ਔਰ ਉਹਨਾਂ ਕੋਲ ਐਡੇ ਕਹਿੰਦੇ ਡਾਂਗਾਂ, ਸੋਟੇ, ਗੰਡਾਸੇ ਜੋ ਕੁਝ ਹੋਇਆ ਉਹਦੀ ਰਾਤ 9 ਵਜੇ ਦੁਕਾਨ ਬੰਦ ਕਰਕੇ ਨਿਕਲਿਆ, ਜਦੋਂ ਆਪਣੇ ਘਰ ਨੂੰ ਆ ਰਿਹਾ ਤੇ ਇਹਨਾਂ ਨੇ ਘੇਰਾ ਪਾ ਲਿਆ।
ਹੁਣ ਚਾਹੇ ਬੰਦੇ ਗ੍ਰਿਫਤਾਰ ਕਰ ਲਏ, ਲੇਕਿਨ ਸਵਾਲ ਤੇ ਕਿ ਇਹਨਾਂ ਨੂੰ ਕੀ ਲਾਇਸੈਂਸ ਮਿਲ ਗਿਆ ਹੈਗਾ? ਤੇ ਜੇ ਉੱਦਾਂ ਕੋਈ ਹੋਵੇ ਤੇ ਕਹਿੰਦੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਗਿਆ। ਆਪ ਇਹਨਾਂ ਸ਼ਰੇਆਮ ਜਿਹੜਾ ਬੰਦਾ ਵੱਢ ਦਿੱਤਾ ਹੈਗਾ, ਕਤਲ ਕੀਤਾ ਹੈਗਾ।
ਜੇ ਉਸ ਮੁੰਡੇ ਤੋਂ ਕੋਈ ਸਮੱਸਿਆ ਸੀ ਤੇ ਕਾਨੂੰਨ ਦਾ ਸਹਾਰਾ ਲਿਆ ਜਾ ਸਕਦਾ ਸੀ, ਉਹਦੀ ਸ਼ਿਕਾਇਤ ਕਰਦੇ ਵੀ ਸਾਨੂੰ ਇਹ ਤੰਗ ਕਰਦਾ, ਪਰੇਸ਼ਾਨ ਕਰਦਾ, ਜਾਂ ਜਿਹੜੀ ਵੀ ਰੰਜਿਸ਼ ਸੀ ਉਹਨਾਂ ਦੀ।
ਹਾਂ, ਤੁਸੀਂ ਉਹਦੇ ਖਿਲਾਫ ਕਾਰਵਾਈ ਕਰਦੇ, ਪੁਲਿਸ ਅਗਰ ਨਹੀਂ ਕਾਰਵਾਈ ਕਰਦੀ ਤੇ ਫਿਰ ਤੁਸੀਂ ਝੰਡਾ ਚੁੱਕਦੇ। 12 ਜਾਣੇ ਸੀ, 12 ਜਾਣਿਆਂ ਨੇ ਇਕੱਲਿਆਂ ਨੇ ਇਹਨਾਂ ਨੇ ਮੁੰਡਾ ਘੇਰਿਆ ਹੈਗਾ। ਰਾਤ ਦੀ ਗੱਲ ਆ, ਕਹਿੰਦੇ ਪਿੱਛੇ ਭੱਜ ਭੱਜ ਕੇ ਕੁੱਟਿਆ, ਕਿਰਪਾਨਾਂ ਵੀ ਕੋਲ ਸੀ ਔਰ ਪੁਲਿਸ ਨੇ ਕਾਰਵਾਈ ਕਰਦੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ।
ਇਹ ਮਸਲਾ ਕਿੱਥੋਂ ਦਾ? ਇਹ ਮਸਲਾ ਕਿੱਥੋਂ ਦਾ?
ਇਹ ਮੋਗੇ ਦਾ ਮਸਲਾ ਹੈਗਾ, 21 ਸਾਲ ਮੁੰਡੇ ਦੀ ਹੈ ਜਿਹਦਾ ਕਤਲ ਹੈ, ਨਾਮ harvinder singh ਹੈ, ਪਿੰਡ ਉਹਦਾ ਬੁੱਕਣ ਵਾਲਾ, ਰੋਡ ਪਟਵਾਰਖਾਨੇ ਨੇੜੇ ਉਹਦੀ ਜਿਹੜੀ ਉੱਥੇ ਉਹ ਸੜਕ ਤੇ ਉਹਦਾ ਸਲੂਨ ਸੀ। ਤੇ ਉਹ ਜਦੋਂ ਰਾਤ 9 ਵਜੇ ਬੰਦ ਕਰਕੇ ਤੇ ਫਿਰ ਇਹ ਘਰ ਤੋਂ ਰੇਕੀ ਰਾਸਤੇ 'ਚ ਜਦੋਂ ਆ ਰਿਹਾ ਸੀ, ਪਹਿਲਾਂ ਇੱਕ ਕੋਈ ਮੁੰਡੇ ਨੇ ਰਾਹ ਰੂ ਪੁੱਛਿਆ ਹੋਊਗਾ, ਉਸ ਤੋਂ ਬਾਅਦ ਜਦੋਂ ਗੱਲਾਂ ਦੇ ਵਿੱਚ ਰੁੱਝ ਗਿਆ ਤੇ ਫਿਰ 12 ਜਾਣਿਆਂ ਨੇ ਅਚਾਨਕ ਆ ਕੇ ਹਮਲਾ ਕਰ ਦਿੱਤਾ, ਜਿਨ੍ਹਾਂ ਕੋਲ ਕਹਿੰਦੇ ਕਿ ਡੰਡੇ, ਕਿਰਪਾਨਾਂ, ਖੰਡੇ ਖੁੰਡੇ ਸਾਰੇ ਕੁਝ ਹੈਗੇ। ਉਹਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਿੱਛੇ ਭੱਜ ਭੱਜ ਕੇ ਮਾਰਿਆ। ਔਰ ਇੱਕ ਉਹ ਉੱਥੇ ਲਾਗੇ ਕੋਈ ਪੱਤੀ ਮਲੌਂਕੀ ਆ, ਉੱਥੇ ਕਿਸੇ ਦਰਵਾਜ਼ਾ ਖੁੱਲ੍ਹਾ ਹੋਊਗਾ, ਭੱਜ ਕੇ ਉਹਦੇ ਘਰ ਵੜ ਗਿਆ, ਉੱਥੋਂ ਵੀ ਬਾਹਰ ਕੱਢ ਕੇ ਲਿਆਂਦਾ, ਉਹਨਾਂ ਦੇ ਘਰ ਜਾ ਕੇ ਵੀ ਹਮਲਾ ਕੀਤਾ। ਫਿਰ ਆਂਢੀ ਗੁਆਂਢੀ ਜਦੋਂ ਇਕੱਠੇ ਹੋਏ ਨੇ ਤੇ ਫਿਰ ਇਹ ਭੱਜੇ, ਉਹ ਹਸਪੀਟਲ ਲੈ ਕੇ ਗਏ, ਉਹਦੇ ਘਰ ਦੇ ਵੀ ਆ ਗਏ ਤੇ ਹਸਪੀਟਲ ਪਹੁੰਚ ਕੇ ਉਹਦੀ ਮੌਤ ਹੋ ਗਈ। ਕੋਈ ਜਦੋਂ ਤੁਸੀਂ ਕਿਰਪਾਨਾਂ ਨਾਲ ਹੀ ਵੱਢਿਆ ਹੋਇਆ। ਹੁਣ ਉਹਦੀ ਦੁਕਾਨ ਤੋਂ ਲੈ ਕੇ ਤੇ ਜਿੱਥੋਂ ਉਹ ਜਾ ਕੇ ਲਹੂ ਲੁਹਾਨ ਹੋ ਕੇ ਡਿੱਗਾ, ਹੁਣ ਜਿਹੜੀ CCTV ਜਿਹੜੀ ਉਹ ਫੁਟੇਜ ਦੇਖੀ ਜਾ ਰਹੀ। ਲੇਕਿਨ ਇਹ ਦੇਖੋ, ਸ਼ਿਵ ਸੈਨਾ ਦਾ ਪ੍ਰਧਾਨ, ਇਹ ਤੇ ਆਪਣੇ ਆਪ 'ਚ ਇੱਕ ਵੱਡਾ ਸਵਾਲ ਕਿ ਇਹਨਾਂ ਦੀ ਵੀ ਇੰਨੀ ਬਦਮਾਸ਼ੀ। ਇਹ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਬਣ ਕੇ ਬੈਠਾ, ਇਹ ਇਸ ਕਰਕੇ ਬੈਠਾ ਹੈਗਾ, ਜੇ ਉਸ ਲੜਕੇ ਨਾਲ ਕੋਈ ਪੁਰਾਣੀ ਰੰਜਿਸ਼ ਸੀ ਤੇ ਪੁਲਿਸ ਨੂੰ ਮਿਲਦੇ, ਪੁਲਿਸ ਕਾਰਵਾਈ ਕਰਦੇ। ਤੇ ਹੁਣ ਤੁਸੀਂ ਆਪ ਹੀ ਜਿਹੜਾ ਸਟਰੀਟ ਜਸਟਿਸ ਕਰ ਲਿਆ ਹੈਗਾ। ਹੁਣ ਨਾ ਤੇ ਕੋਈ BJP ਵਾਲਾ ਲੀਡਰ ਬੋਲੂਗਾ, ਨਾ ਸ਼ਿਵ ਸੈਨਾ ਵਾਲਾ ਲੀਡਰ ਬੋਲੂਗਾ। ਹੁਣ ਕਹਿ ਦਿੰਦੇ ਕਿ ਨਿੱਜੀ ਰੰਜਿਸ਼ ਹੀ। ਹੁਣ ਪੁਲਿਸ ਵੀ, ਸ਼ਿਵ ਸੈਨਾ ਵਾਲੇ ਵੀ, BJP ਵਾਲੇ ਵੀ ਇਹਨੂੰ ਨਿੱਜੀ ਰੰਜਿਸ਼ ਬਣਾਉਣਗੇ। ਨੋ ਡਾਊਟ ਨਿੱਜੀ ਰੰਜਿਸ਼ ਆ, ਪਰ ਬੰਦੇ ਨੂੰ ਮਾਰਨ ਦਾ ਹੱਕ ਕਿਹਨੇ ਦੇ ਦਿੱਤਾ? ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਤਾਂ ਬੰਦੇ ਮਾਰੂਗਾ। ਔਰ ਦੂਜੀ ਗੱਲ, ਜਿਹੜੇ ਨਿਹੰਗ ਫੜੇ ਨੇ ਉਹ ਵੀ ਨਿੱਜੀ ਰੰਜਿਸ਼ ਸੀ, ਜਿਹੜਾ ਸੰਦੀਪ ਥਾਪੜ ਆ, ਕਿਉਂਕਿ ਉਹਨਾਂ ਨੂੰ ਗੁੱਸਾ ਇਸ ਕਰਕੇ ਚੜਿਆ ਸੀ ਕਿ ਉਹਨਾਂ ਨੇ ਦਰਬਾਰ ਸਾਹਿਬ ਬਾਰੇ ਗਲਤ ਟਿੱਪਣੀ ਕੀਤੀ ਸੀ। ਜਿੱਦਾਂ ਦਰਬਾਰ ਸਾਹਿਬ ਤੇ ਜਿਹੜਾ 3, 4, 5, 6 ਜੂਨ ਨੂੰ ਜਦੋਂ ਉਹ ਵੇਲੇ ਜਿਹੜੇ ਸੋਗ ਵਾਲੇ ਦਿਨ ਹੁੰਦੇ ਨੇ, ਤੇ ਜੇ ਕੋਈ ਇੱਦਾਂ ਦਾ ਸ਼ਿਵ ਸੈਨਾ ਵਾਲਾ ਬੰਦਾ, ਵਿਵਾਦਤ ਚਿਹਰਾ ਇੱਦਾਂ ਦੇ ਜਾ ਕੇ ਉੱਥੇ ਉਸੇ ਦਿਨ ਲੱਡੂ ਵੰਡੂਗਾ ਤੇ ਫਿਰ ਤੇ ਲੋਕੀ ਭੜਕਣਗੇ ਨਾ। ਤੇ ਜਿਸ ਸਥਿਤੀ 'ਚ ਇਹ ਬਹੁਤ ਹੀ ਮਾੜੇ ਹਾਲਾਤ ਨੇ ਔਰ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਹੋਵੇ, ਤੇ ਇਸ ਕਰਕੇ ਮਸਲੇ ਦੇ ਵਿੱਚ ਨਾ ਤੇ ਹੁਣ BJP ਬੋਲੂਗੀ, ਨਾ ਹੁਣ BJP ਵਾਲਿਆਂ ਨੂੰ ਲੱਗੂਗਾ ਕਿ ਕਾਨੂੰਨ ਵਿਵਸਥਾ, ਹੁਣ ਕਹਿਣਗੇ ਕਾਨੂੰਨ ਵਿਵਸਥਾ, ਹੁਣ ਤਾਂ ਨਹੀਂ ਕਹਿਣਗੇ ਖਰਾਬ ਆ, ਹੁਣ ਤਾਂ ਨਹੀਂ ਕਹਿਣਗੇ ਕਿ ਮੁੱਖ ਮੰਤਰੀ bhagwant mann ਅਸਤੀਫਾ ਦੇਵੇ, ਨਾ ਇਹ ਹੁਣ BJP ਦੇ ਪ੍ਰਧਾਨ ਜਾ ਕੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ, ਕਿਉਂਕਿ ਸ਼ਿਵ ਸੈਨਾ ਵਾਲਾ ਤੇ ਸ਼ਿਵ ਸੈਨਾ ਵਾਲੇ ਕੀ BJP ਦੀ ਪੈਦਾਇਸ਼ ਆ?
ਜੇ BJP RSS ਦੀ ਪੈਦਾਇਸ਼ ਆ ਤੇ ਕੀ ਸ਼ਿਵ ਸੈਨਾ BJP ਦੀ ਪੈਦਾਇਸ਼ ਆ? ਹੁਣ ਕੋਈ ਨਹੀਂ ਬੋਲਣਗੇ। ਹੁਣ ਤੇ ਜਾ ਕੇ ਕੋਈ ਪੰਜਾਬ ਦੇ ਵੱਡੇ ਵੱਡੇ ਅਫਸਰ ਜਾਂ ਪੰਜਾਬ ਦੇ BJP ਦੇ ਲੀਡਰ ਜਾ ਕੇ ਹੁਣ ਮੋਗੇ ਦੇ SSP ਦੇ ਨਾਲ ਨਹੀਂ ਗੱਲ ਕਰਨਗੇ ਨਾ। ਲੁਧਿਆਣੇ ਵਾਲੇ CP ਦੇ ਨਾਲ ਜ਼ਰੂਰ ਵੱਡੇ ਵੱਡੇ ਜਿਹੜੇ ਸੰਵਿਧਾਨਕ ਅਹੁਦਿਆਂ ਤੇ ਬੰਦੇ ਬੈਠੇ, ਉਹ ਜਾ ਕੇ ਡਾਇਰੈਕਸ਼ਨ ਪਾਸ ਕਰਦੇ ਨੇ ਕਿ ਪੂਰੀ ਨਿਗਰਾਨੀ ਹੇਠ, ਮੇਰੀ ਨਿਗਰਾਨੀ ਹੇਠ ਹੀ ਕੇਸ ਦੀ ਕਾਰਵਾਈ ਚੱਲੂਗੀ। ਹੁਣ ਇਹ ਸਵਾਲ ਹੈ ਕਿ ਇਹ BJP ਨੂੰ ਚਾਹੀਦਾ ਕਿ ਜੇ ਕਿਸੇ ਨਾਲ ਧੱਕਾ ਹੁੰਦਾ ਨਾ, ਫਿਰ ਸਾਰਿਆਂ ਦੇ ਬਰਾਬਰ ਜਾਇਆ ਕਰੋ। ਔਰ ਸ਼ਿਵ ਸੈਨਾ ਵਾਲੇ ਜਿਹਦੇ ਪਿੱਛੇ ਤੁਸੀਂ ਉਹਨਾਂ ਨੂੰ ਹੋਰ ਸ਼ਹਿ ਦੇ ਰਹੇ ਨੇ, ਉਹਨਾਂ ਦਾ ਗਲਤ ਕਦਮ ਸੀ। ਜਾਂ ਤੇ BJP ਵਾਲੇ ਕਹਿਣ ਕਿ ਵਾਕਈ ਦਰਬਾਰ ਸਾਹਿਬ ਤੇ ਹਮਲਾ ਸਹੀ, ਜਾਂ ਤੇ ਇਹ ਕਹਿਣ, ਜਾਂ ਫਿਰ ਜਿਹੜੇ ਲੱਡੂ ਵੰਡਦੇ ਹੈਗੇ ਨੇ ਫਿਰ ਉਹਨਾਂ ਦਾ ਵਿਰੋਧ ਕਰਨ। BJP ਫਿਰ ਸਟੈਂਡ ਵੀ ਸਪਸ਼ਟ ਕਰੇ ਨਾ। ਔਰ ਇਹ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਕਹਿੰਦੇ ਸੀ ਕਿ ਅਸੀਂ ਅੰਮ੍ਰਿਤਸਰ ਤੋਂ ਜਾਗੋ ਕੱਢਣੀ ਆ, ਪਹਿਲਾਂ ਮੋਗੇ ਤੋਂ ਜਾਗੋ ਕੱਢੋ, ਜਿਹੜੇ ਤੁਹਾਡੇ ਇੱਕ ਪ੍ਰਧਾਨ ਨੇ ਇੱਕ ਸ਼ਰੇਆਮ 21 ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਹੈ।